ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ ਤੇ ਇੱਕ ਵਾਰ ਫਿਰ ਤੋਂ ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਤੇ ਅੱਜ ਅਸੀਂ ਆਏ ਸੀ ਮਾਤਾ ਦੇ ਦਰਸ਼ਨ ਕਰਨ, ਮਾਤਾ ਚਮੰਡਾ ਦੇਵੀ, ਤੇ ਅਸੀਂ ਦਰਸ਼ਨ ਕਰਕੇ ਆ ਚੁੱਕੇ ਆ। ਅੰਦਰ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਅੰਦਰ ਵੀਡੀਓ ਨਹੀਂ ਬਣਾਉਣ ਦਿੰਦੇ। ਇੱਕ ਬਾਈ ਦਾ ਕਮੈਂਟ ਵੀ ਆਇਆ ਸੀ ਕਿ ਆਪ ਦੀ ਵੀਡੀਓ ਬਣਾਈ ਜਾਂਦਾ ਤੇ ਮਾਤਾ ਦੀ ਵੀਡੀਓ ਨਹੀਂ ਬਣਾਉਂਦਾ, ਕਿਉਂਕਿ ਬਾਈ ਅੰਦਰ ਵੀਡੀਓ ਨਹੀਂ ਬਣਾਉਣ ਦਿੰਦੇ, ਇਸੇ ਲਈ ਵੀਡੀਓ ਅੰਦਰਲੀ ਨਹੀਂ ਬਣਦੀ। ਬਾਕੀ ਤੁਹਾਨੂੰ ਮੈਂ ਬਾਹਰਲਾ ਵਿਊ ਦਿਖਾ ਦਿੰਦਾ ਤੇ ਜੁੜੇ ਰਹੋ ਐਂਡ ਤੱਕ ਨਾਲ। ਇੱਧਰ ਸ਼ਰਧਾਲੂ ਮੱਥਾ ਟੇਕ ਰਹੇ ਆ ਤੇ ਮੈਂ ਦਿਖਾਉਣਾ ਤੁਹਾਨੂੰ ਅੱਗੇ, ਇੱਥੇ ਨਦੀ ਚੱਲ ਰਹੀ ਹੈ ਜਿੱਥੇ ਬਾੜ ਆ ਜਾਂਦੀ ਆ ਤੇ ਉਹ ਸ਼ਿਵ ਭੋਲੇ ਦੀ ਮੂਰਤੀ। ਬਾਕੀ ਤੇ ਫਿਸਲਣਬਾਜੀ ਆ ਪੌੜੀਆਂ ਤੇ। ਇਹ ਦੇਖੋ ਇੱਧਰ ਕਿੱਡਾ ਵਧੀਆ ਵਿਊ ਆ। ਉਹ ਜਿੱਥੇ ਬ੍ਰਿਜ ਬਣਿਆਗਾ ਉੱਥੇ ਨਦੀ ਚੱਲ ਰਹੀ ਆ, ਉਹ ਵੀ ਦਿਖਾਊਂਗਾ ਤੁਹਾਨੂੰ ਮੈਂ ਜਾ ਕੇ। ਤੇ ਹੁਣ ਇਧਰ ਇਸ਼ਨਾਨ ਵੀ ਕਰ ਸਕਦੇ ਆ। ਤੇ ਹਾਂਜੀ, ਹੁਣ ਅਸੀਂ ਬ੍ਰਿਜ ਤੇ ਆ ਚੁੱਕੇ ਆ। ਤੁਹਾਨੂੰ ਨਦੀ ਦਿਖਾਉਣਾ ਮੈਂ ਕਿੰਨਾ ਤੇਜ਼ ਵਹਾਅ, ਇਹ ਨਦੀ ਆ, ਕਿੰਨਾ ਤੇਜ਼ ਵਹਾਅ ਚੱਲ ਰਿਹਾ ਦੇਖੋ। ਇੱਥੇ ਅਚਾਨਕ ਹੀ ਬਾੜ ਆ ਜਾਂਦੀ ਆ, ਪਤਾ ਨਹੀਂ ਲੱਗਦਾ, ਤੇ ਹੁੱਟਰ ਵੱਜਣ ਲੱਗ ਜਾਂਦੇ ਆ। ਬਹੁਤ ਤੇਜ਼ ਚੱਲ ਰਹੀ ਹੈ ਨਦੀ। ਤੇ ਇੱਧਰ ਮੰਦਿਰ ਆ, ਇਹ ਮੰਦਿਰ ਆ ਸਾਰਾ ਮਾਤਾ ਚਮੰਡਾ ਦੇਵੀ ਦਾ ਮੰਦਿਰ ਆ। ਇਹ ਨਦੀ ਆ ਤੇ ਉਹ ਪਿੱਛੇ ਰਹਿ ਗਈਆਂ ਪਹਾੜੀਆਂ, ਉਹ ਧੁੰਦਲਾ ਧੁੰਦਲਾ ਦਿਖਾਈ ਦੇ ਰਿਹਾ, ਉਹ ਪਹਾੜੀਆਂ ਰਹਿ ਗਈਆਂ ਉੱਤੇ, ਕਿਉਂਕਿ ਧੁੰਦ ਕਰਕੇ ਸਾਫ਼ ਦਿਖਾਈ ਨਹੀਂ ਦੇ ਰਿਹਾ। ਇਹ ਬਾੜ ਪੈ ਰਿਹਾ, ਆ ਗਈ ਇੱਥੇ ਬਾੜ। ਤੇ ਕੇ ਬਾਹਰ ਆ ਚੁੱਕੇ ਸੀ। ਇੱਥੇ ਲੱਗਿਆ ਹਲਵੇ ਦਾ ਲੰਗਰ ਤੇ ਭਗਤ ਛਕ ਕੇ ਲੰਗਰ ਉਹ ਚੱਲੇ ਆ ਛਕਦੇ ਛਕਦੇ ਨਾਲ ਹਲਵਾ ਲੈ ਕੇ। ਤੇ ਮੱਥਾ ਟੇਕ ਕੇ ਹੁਣ ਫ੍ਰੀ ਹੋ ਗਏ ਆ। ਹੁਣ ਇਸ ਤੋਂ ਬਾਅਦ ਜਾਣਗੇ ਮੰਡੀ, ਇਸ ਤੋਂ ਗਾਂਹ ਫਿਰ ਉਸ ਤੋਂ ਸ਼ਾਇਦ ਮਣੀਕਰਨ ਜਾਣਗੇ। ਬਾਕੀ ਰਾਏ ਮਸ਼ਵਰਾ ਕਰਨਗੇ ਸਾਰੇ ਜਾਣੇ ਰਲ ਕੇ। ਹਾਂਜੀ, ਆਪਾਂ ਚਮੰਡਾ ਦੇਵੀ ਦੇ ਦਰਸ਼ਨ ਕਰ ਲਏ ਆ ਤੇ ਲੰਗਰ ਵੀ ਛਕ ਲਿਆ। ਇੱਥੇ ਲਿਆ ਸੀ ਆਪਾਂ ਰੂਮ ਤੇ ਹੁਣ ਆਪਾਂ ਇੱਥੋਂ ਚੱਲੇ ਆ ਮੰਡੀ ਗੁਰਦੁਆਰਾ ਸਾਹਿਬ। ਸਾਰੇ ਭਗਤ ਹੋ ਗਏ ਤਿਆਰ, ਰੇਨਕੋਟ ਪਾਏ ਸਾਰਿਆਂ ਨੇ ਕਿਉਂਕਿ ਮੀਂਹ ਪੈ ਰਿਹਾ ਲਗਾਤਾਰ ਇੱਥੇ। ਤੇ ਬਸ ਜਾਣ ਲਈ ਰੈਡੀ ਆ ਜੀ। ਅਸੀਂ ਮੰਡੀ ਨੂੰ ਨਿਕਲੇ ਹੋਏ ਸੀ ਉੱਥੋਂ ਤੇ ਸਾਡੇ ਨਾਲ ਦੇ ਉਹ ਪਿੱਛੇ ਰਹਿ ਗਏ ਆ, ਇਸੇ ਕਾਰਨ ਅਸੀਂ ਇੱਥੇ ਰੁਕ ਗਏ ਕਿਉਂਕਿ ਇੱਥੇ ਵਿਊ ਵੀ ਬੜਾ ਘੈਂਟ ਸੀ ਤੇ ਨਾਲੇ ਨਦੀ ਚੱਲ ਰਹੀ ਆ ਪਿੱਛੇ, ਤੁਹਾਨੂੰ ਦਿਖ ਹੀ ਰਿਹਾ ਹੋਊਗਾ। ਇਹ ਉਹੀ ਨਦੀ ਆ ਜਿਹੜੀ ਉੱਥੇ ਆਪਾਂ ਮਾਤਾ ਚਮੰਡਾ ਦੇ ਦੇਖੀ ਸੀ। ਤੇ ਵਹਾਅ ਦੇਖੋ ਕਿੰਨਾ ਤੇਜ਼ ਆ। ਨਾਲੇ ਉਹਨੇ ਨਾਲ ਦੇ ਆ ਜਾਣਗੇ, ਨਾਲੇ ਉਹਨੇ ਫੋਟੋ ਸ਼ੂਟ ਕਰ ਲਾਂਗੇ, ਦੋ ਚਾਰ ਫੋਟੋਆਂ ਖਿੱਚ ਲਾਂਗੇ। ਨਾਲ ਰਾਮਾ ਬਾਈ ਆ ਤੇ ਮੈਂ ਆ, ਉਹ ਸਾਡਾ ਮੋਟਰਸਾਈਕਲ ਖੜਾ। ਤੇ ਮੀਂਹ ਰੁਕ ਚੁੱਕਿਆ, ਇਸੇ ਲਈ ਅਸੀਂ ਬਰਸਾਤੀਆਂ ਵੀ ਲਾਹਤੀਆਂ।
ਪਿੰਡ ਵਾਲੇ ਸਾਰੇ ਕਹਿਣਗੇ ਭਾਜੀ ਕਿੱਥੇ ਜਾ ਕੇ ਆਏ, ਜਿਵੇਂ ਸ਼ਿਮਲੇ ਗਏ ਹੋਈਏ।
ਹਾਂਜੀ, ਸਫ਼ਰ ਕਰਦੇ ਮੰਡੀ ਨੂੰ ਚੱਲੇ ਸੀ ਤੇ ਆਪਾਂ ਹੁਣ ਬੈਜਨਾਥ ਪਹੁੰਚ ਚੁੱਕੇ ਹਾਂ। ਰਸਤੇ 'ਚ ਬੈਜਨਾਥ ਆਉਂਦਾ, ਸ਼ਿਵ ਜੀ ਦਾ ਮੰਦਿਰ, ਉੱਥੇ ਪਹੁੰਚ ਚੁੱਕੇ ਹਾਂ ਤੇ ਅੰਦਰ ਜਾ ਕੇ ਹੁਣ ਦਰਸ਼ਨ ਕਰਦੇ ਹਾਂ ਸ਼ਿਵ ਜੀ ਦੇ।
ਫੜਾ ਦੇ ਇੱਕ ਸਾਨੂੰ ਫੜਾ ਦੇ।
ਦਿਖਾਉਣਾ ਤੁਹਾਨੂੰ ਅੱਗੇ।
ਚੱਪਲਾਂ ਵੀ ਉੱਥੇ ਲਾ ਸਾਰੇ ਜਾਣੇ, ਚੱਪਲਾਂ ਉੱਥੇ ਹੀ ਲਾ ਸਾਰੇ ਹੀ, ਪਤਾ ਨਹੀਂ ਸਾਰੇ ਲਾਏ।
ਪ੍ਰਾਚੀਨ ਮੰਦਿਰ ਆ ਜੀ ਸ਼ਿਵ ਜੀ ਦਾ, ਬੈਜਨਾਥ।
ਇਹ ਇਧਰ ਤੂੰ ਯਾਰ, ਇਧਰ ਸਾਡੀ ਜਨਾਬ ਮੇਰੀ ਸੰਦੀਪ ਦੀ ਦੋਵਾਂ ਦੀ
ਮੰਦਰ 'ਚ ਬਣਾਉਣੇ ਉੱਥੇ। ਹਾਂਜੀ, ਆਪਾਂ ਮੰਦਿਰ ਦੇ ਅੰਦਰ ਆ ਗਏ ਸੀ ਸ਼ਿਵ ਜੀ ਭਗਵਾਨ ਦੇ। ਮੈਂ ਤੁਹਾਨੂੰ ਦਿਖਾਣਾ, ਇਹ ਸਾਹਮਣੇ ਨੰਦੀ ਜੀ, ਜੋ ਵੀ ਆਪਣੀ ਇੱਛਾ ਉਹ ਕੰਨ 'ਚ ਬੋਲਦੇ ਨੇ ਇੱਥੇ, ਉਹ ਪੂਰੀ ਹੁੰਦੀ ਮਨੋਕਾਮਨਾ। ਇਹ ਸ਼ਿਵ ਮੰਦਿਰ ਬੈਜਨਾਥ। ਇੱਧਰ ਆ ਗਿਆ ਮੰਦਿਰ ਇਸ ਸਾਈਡ ਤੇ ਇਸ ਸਾਈਡ ਪਹਾੜੀਆਂ ਪਿਛਲੇ ਪਾਸੇ। ਇਹ ਪਹਾੜ ਆ ਤੇ ਫੋਟੋ ਸ਼ੂਟ ਕਰਨ ਨੂੰ ਬਹੁਤ ਵਧੀਆ। ਉਹ ਨਾਲ ਦੇ ਤੁਰੇ ਫਿਰਦੇ ਆ, ਦੇਖੋ ਬੜੇ ਤਕੜੇ ਪਹਾੜ ਨੇ, ਪੂਰਾ ਵਧੀਆ ਏਰੀਆ ਜੀ। ਬੈਜਨਾਥ ਮੱਥਾ ਟੇਕਣ ਤੋਂ ਬਾਅਦ, ਸ਼ਿਵ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਤੁਰ ਰਹੇ ਸੀ ਮੰਡੀ ਨੂੰ ਤੇ ਭਗਤ ਚਾਹ ਪੀਣ ਬਹਿ ਗਏ ਆ। ਤੇ ਤੁਹਾਨੂੰ ਦੇਸੀ ਛਤਰੀ ਦਿਖਾਉਣੇ ਆ। ਬੂਟੇ ਦੇਸੀ ਛਤਰੀ ਦਿਖਾ ਇੱਧਰ। ਇਹ ਆ ਦੇਸੀ ਛਤਰੀ,
ਦੇਸੀ ਨਹੀਂ ਕਹਿਣਾ, ਪਹਾੜੀ ਕਹਿਣਾ।
ਪਹਾੜੀ, ਪਹਾੜੀ ਮਰੇਲਾ। ਉਹ ਖੜੇ ਆਪਣੇ ਮੋਟਰਸਾਈਕਲ ਤੇ ਚਾਹ ਪੀ ਕੇ ਤੁਰਦੇ ਆ ਮੰਡੀ ਨੂੰ। ਹਾਂਜੀ, ਬੈਜਨਾਥ ਤੋਂ ਸਫ਼ਰ ਕਰਨ ਤੋਂ ਬਾਅਦ ਆਪਾਂ ਪਹੁੰਚ ਚੁੱਕੇ ਹਾਂ ਮੰਡੀ, ਜਿੱਥੇ ਆਪਾਂ ਆਉਣਾ ਸੀ ਤੇ ਰਾਤ ਕੱਟਣੀ ਸੀ। ਇਹ ਇਤਿਹਾਸਿਕ ਗੁਰਦੁਆਰਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਇੱਥੇ ਪਹੁੰਚ ਚੁੱਕੇ ਹਾਂ ਆਪਾਂ ਤੇ ਆਪਾਂ ਨੂੰ ਇੱਥੇ ਰੂਮ ਵੀ ਮਿਲ ਗਿਆ ਇਹ ਵਾਲਾ।
ਇਹ ਰੂਮ ਮਿਲਿਆ ਹੋਇਆ ਆਪਾਂ ਨੂੰ। ਤੇ ਬਾਹਰ ਪੈ ਰਿਹਾ ਮੀਂਹ। ਵਧੀਆ ਟਾਈਮ ਸਿਰ ਪਹੁੰਚ ਗਏ। ਤੇ ਹੁਣ ਇੱਥੋਂ ਲੰਗਰ ਲੂੰਗਰ ਛਕ ਕੇ, ਮੱਥਾ ਟੇਕ ਕੇ ਸੁਬਾਹ ਤੇ ਨਿਕਲ ਜਾਂਗੇ ਮਣੀਕਰਨ ਨੂੰ, ਮਣੀਕਰਨ ਸਾਹਿਬ। ਤੇ ਅੱਜ ਦਾ ਇਹ ਵਲੌਗ ਆਪਾਂ ਕਰਦੇ ਹਾਂ ਇੱਥੇ ਸਮਾਪਤ। ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਨਵੇਂ ਜੁੜੇ ਹੋਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਫੇਸਬੁੱਕ ਤੇ ਦੇਖ ਰਹੇ ਆ ਤਾਂ ਫੋਲੋ ਕਰ ਦਿਓ। ਤੇ ਜਲਦੀ ਹੀ ਮਿਲਾਂਗੇ ਅਗਲੇ ਵਲੌਗ 'ਚ। ਉਦੋਂ ਤੱਕ ਬਾਏ।